ਭਗਵੰਤ ਮਾਨ ਸਰਕਾਰ 'ਚ ਨੁਕਸਾਂ ਕੱਢਣ ਵਾਲੇ ਆਹ ਦੇਖ ਲੈਣ ਮੁੰਡੇ ਦੀ ਵੀਡੀਓ। ਕੁਛ ਇੱਕ ਤਰੀਕ ਕਰਕੇ ਮੁੰਡੇ ਦੀ ਟੌਪਰ ਨੂੰ ਨੌਕਰੀ ਨਹੀਂ ਦਿੱਤੀ। ਜੇ ਇਹ ਤੁਹਾਨੂੰ ਬਦਲਾਅ ਨਜ਼ਰ ਨਹੀਂ ਆਉਂਦਾ ਤਾਂ ਤੁਹਾਡਾ ਉਹ ਵਿਕਾਸ ਵੀ ਨਹੀਂ ਚਾਹੀਦਾ। ਵੀਡੀਓ ਪੂਰੀ ਦੇਖਿਓ।
ਲੁਧਿਆਣਾ ਦਾ ਪਾਸ ਆਊਟ ਹਾਂ ਸਰ। ਮੇਰੇ ਪਾਪਾ ਦਾ ਬਹੁਤ ਸੁਪਨਾ ਸੀਗਾ, ਮੰਮੀ ਡੈਡੀ ਦਾ, ਵੀ ਮੈਂ ਗੌਰਮੈਂਟ ਜੋਬ ਕਰਾਂ। ਉਹ ਆਪ ਤਾਂ ਸਰ ਜੋ ਗੌਰਮੈਂਟ ਜੋਬ ਕਰਦੇ ਸੀ, ਪਰ ਉਹਨਾਂ ਦੀ ਬੜੀ ਪੋਸਟ ਛੋਟੀ ਸੀਗੀ। ਉਹ ਸੀਗੇ ਸਰ ਆਪਣੇ ਜਿਹੜੇ
ਫੋਰਥ ਕਲਾਸ?
ਹਾਂ, ਫੋਰਥ ਕਲਾਸ ਸੀ ਸਰ।
ਚੌਕੀਦਾਰ, ਬੇਲਦਾਰ।
ਹਾਂਜੀ, ਉਹਨਾਂ ਦਾ ਸਰ ਬੜਾ ਸੁਪਨਾ ਸੀਗਾ ਵੀ ਮੈਂ ਥੋੜਾ ਹਾਂ ਸਰ, ਅਫਸਰ ਬਣੇ।
ਮੇਰਾ ਪੁੱਤ ਵੱਡਾ ਬਣੇ।
ਪਰ ਸਰ ਜਦੋਂ ਮੈਂ ਦੋ ਹਜ਼ਾਰ ਇੱਕੀ ਚ ਜੀਐਨਈ ਚ ਪੜ੍ਹਦਾ ਸੀਗਾ, ਉਦੋਂ ਜੇਈ ਦੀ ਪੋਸਟ ਆਈਆਂ ਸੀਗੀਆਂ ਜੀ, ਤੇ ਸਰ ਮੈਂ ਪੇਪਰ ਵੀ ਦਿੱਤਾ ਤੇ ਉਹਦੇ ਵਿੱਚ ਮੈਂ ਟੌਪ ਵੀ, ਥਰਡ ਰੈਂਕ ਆਇਆ ਸੀ ਮੇਰਾ ਕੈਟੇਗਰੀ 'ਚ। ਪਰ ਸਰ ਜਿਹੜੀ ਉਹਨਾਂ ਦੀ ਕੰਡੀਸ਼ਨ ਸੀਗੀ ਵੀ ਜਦੋਂ ਉਹਨਾਂ ਨੇ ਇੱਕ ਡੇਟ ਮੈਂਸ਼ਨ ਕੀਤੀ ਹੋਈ ਸੀਗੀ ਵੀ ਤੁਹਾਡੀ ਆਹ ਡੇਟ ਤੋਂ ਪਹਿਲਾਂ ਡਿਗਰੀ ਹੋਣੀ ਚਾਹੀਦੀ ਆ, ਪਰ ਸਰ ਮੇਰਾ ਨਾ ਦੋ ਮਹੀਨੇ ਦਾ ਫਰਕ ਸੀਗਾ ਰਿਜ਼ਲਟ ਡੇਟ ਦਾ, ਤੇ ਜਦੋਂ ਮੈਂ ਆਪਣੇ ਡਾਕੂਮੈਂਟ ਲੈ ਕੇ ਗਿਆ, ਉਹਨਾਂ ਨੇ ਮੈਨੂੰ ਰਿਜੈਕਟ ਕਰਤਾ, ਤੇ ਸਰ ਘਰਦਿਆਂ ਨੂੰ ਬਹੁਤ ਬੁਰਾ ਲੱਗਿਆ ਜੀ। ਫਿਰ ਮੈਂ ਆਪ ਨੂੰ ਵੀ ਬਹੁਤ ਫੀਲ ਹੋਇਆ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਫਿਰ ਸਰ ਘਰਦੇ ਕਹਿਣ ਲੱਗ ਗਏ।
ਨਹੀਂ, ਇੱਕੀ ਦੀ ਗੱਲ ਹੈ, ਬਟ ਇੱਕੀ ਚ ਵੀ ਕਿਉਂ ਕੀਤਾ ਏਦਾਂ? ਨਹੀਂ, ਜਿਹੜਾ ਬੰਦਾ ਪਾਸ ਆਊਟ ਹੋ ਗਿਆ ਤੇ ਅ, ਕੋਈ ਡਿਗਰੀ ਦਾ ਟਾਈਮ ਥੋੜੀ ਹੁੰਦਾ।
ਸਰ ਮੈਂ ਡਿਗਰੀ ਪਰ ਸ਼ੋਅ ਕਰਤੀ ਸੀਗੀ, ਪਰ ਉਹਨਾਂ
It should not happen, it should not happen. ਨਹੀਂ ਨਹੀਂ, ਪੁਰਾਣੇ ਕੱਢੋ ਫਿਰ, ਇਹਦੇ ਵਰਗੇ ਤਾਂ ਹੋਰ ਕਈ ਹੋਣਗੇ ਜਿਨ੍ਹਾਂ ਦੀਆਂ ਡਿਗਰੀਆਂ ਰਹਿ ਗਈਆਂ, ਕੋਈ ਬਾਹਰ ਚਲੇ ਹੋਣਗੇ ਸਾਈਡ ਹੋ ਕੇ, ਕੋਈ ਕੋਈ ਕਿਤੇ ਚਲੇ ਗਏ ਹੋਣਗੇ। No no no, it should not happen. ਤੁਸੀਂ ਕਰੋ ਜਿਹੜੀਆਂ ਪੁਰਾਣੀਆਂ ਇਹਨਾਂ ਨੇ ਕਹੀਆਂ ਨੇ ਕਿ ਇੰਨੀ ਤਰੀਕ ਤੱਕ ਡਿਗਰੀ ਚ, ਆਪ ਤਾਂ ਡਿਗਰੀਆਂ ਜ਼ਿੰਦਗੀ 'ਚ ਕਦੇ ਲਈਆਂ ਨਹੀਂ ਉਹਨਾਂ ਨੇ, ਉਹਨਾਂ ਨੂੰ ਕੀ ਪਤਾ ਕਿੰਨੀ ਤਰੀਕ ਨੂੰ ਡਿਗਰੀ ਮਿਲਦੀ ਹੁੰਦੀ ਹੈ। ਇਹ ਕੱਢ, ਪੁਰਾਣੀਆਂ ਸਾਰੀਆਂ ਕੱਢੋ ਔਰ ਰਿਵਾਈਵ ਕਰੋ ਉਹਨਾਂ ਨੂੰ। ਇਹਦੇ ਵਰਗੇ ਹਜ਼ਾਰਾਂ ਮੁੰਡੇ ਹੋਣਗੇ।
ਸਰ ਡਰਾਫਟਮੈਨ ਮੇਰਾ ਕੈਟੇਗਰੀ 'ਚ ਫਸਟ ਰੈਂਕ ਆ, ਟੌਪ ਕੀਤਾ ਜੀ।
ਵਾਹ ਵਾਹ! ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਸਾਨੂੰ ਇੱਕ ਆ ਦੇਖੋ ਨਾ, ਬੋਲਣ ਚੋਂ ਅੱਛੀ ਗੱਲ ਪਤਾ ਲੱਗ ਗਈ ਕਿ ਉਹਨਾਂ ਨੇ ਕੋਈ ਐਦਾਂ ਦਾ ਅਸ- ਬਣਾਤਾ ਰੂਲ, ਇੰਨੀ ਤਰੀਕ ਤੱਕ ਡਿਗਰੀ ਪੂਰੀ ਹੋਣੀ ਚਾਹੀਦੀ ਹੈ। ਸ਼ਾਇਦ ਉਹਨਾਂ ਨੇ ਆਪਦੀ ਮੁੱਖ ਮੰਤਰੀ ਵਾਲੀ ਡੇਟ ਹੀ ਰੱਖ ਲਈ ਹੋਣੀ ਵੀ ਜਿੰਨੇ ਤੱਕ ਮੈਂ ਮੁੱਖ ਮੰਤਰੀ ਹਾਂ ਓਨੇ ਚਿਰ ਚ ਹੋਣੀ ਚਾਹੀਦੀ ਹੈ।
ਹਾਂਜੀ, ਇੱਕ ਡੇਟ ਹਾਂਜੀ।
ਐ ਥੋੜੀ ਹੁੰਦਾ ਯਾਰ, ਕੋਈ ਗੱਲ ਹੈ? ਨਹੀਂ ਨਹੀਂ, ਕੋਈ ਨਹੀਂ, ਬਹੁਤ ਬਹੁਤ ਮੁਬਾਰਕਾਂ ਮੰਮੀ ਪਾਪਾ ਨੂੰ ਵੀ।
Thank you, sir. Thank you sir, ਤੁਹਾਡਾ
ਅੱਜ ਅਫਸਰ ਬਣ ਗਏ, ਅੱਜ ਅਫਸਰ ਬਣ ਕੇ ਜਾਓ।
ਓਕੇ, thank you ਜੀ।